ਆਹ ਲੋ ਚੜ ਗਈ ਫਿਰ ਕੋਠੇ ਤੇ ਗਾਂ। ਪੰਜਾਬੀ ਦਾ ਇੱਕ ਅਖਾਣ ਹੈ ਕਿ ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜਾ ਦੇਂਗਾ, ਪਰ ਪਿੰਡ ਬੜਿੰਗ 'ਚ ਅੱਜ ਕੁਝ ਅਜਿਹਾ ਹੀ ਹੋਇਆ ਕਿ ਗਾਂ ਕੋਠੇ ਤੇ ਚੜ ਗਈ, ਜਿਸ ਨੂੰ ਕਾਫੀ ਮੁਸ਼ੱਕਤ ਉਪਰੰਤ ਉਤਾਰਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵਗ ਨਾਲ ਜਾ ਰਹੀ ਇਹ ਗਾਂ ਵਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਨਾਲ ਲੱਗੇ ਢੇਰ ਸਹਾਰੇ ਇੱਕ ਛੱਤ ਤੇ ਚੜ ਗਈ ਤੇ ਫਿਰ ਛੱਤ ਤੋਂ ਦੂਜੀ ਛੱਤ ਤੇ ਇਹ ਗਾਂ ਘੁੰਮਦੀ ਰਹੀ। ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ਕਲ ਨਾਲ ਹੇਠਾਂ ਉਤਾਰਿਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਧੜਾ ਧੜ ਵਾਇਰਲ ਹੋ ਰਹੀ ਹੈ। ਆਹ ਲੋ ਚੜ ਗਈ ਫਿਰ ਕੋਠੇ ਤੇ ਗਾਂ। ਪੰਜਾਬੀ ਦਾ ਇੱਕ ਅਖਾਣ ਹੈ ਕਿ ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜਾ ਦੇਂਗਾ, ਪਰ ਪਿੰਡ ਬੜਿੰਗ 'ਚ ਅੱਜ ਕੁਝ ਅਜਿਹਾ ਹੀ ਹੋਇਆ ਕਿ ਗਾਂ ਕੋਠੇ ਤੇ ਚੜ ਗਈ, ਜਿਸ ਨੂੰ ਕਾਫੀ ਮੁਸ਼ੱਕਤ ਉਪਰੰਤ ਉਤਾਰਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵਗ ਨਾਲ ਜਾ ਰਹੀ ਇਹ ਗਾਂ ਵਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਨਾਲ ਲੱਗੇ ਢੇਰ ਸਹਾਰੇ ਇੱਕ ਛੱਤ ਤੇ ਚੜ ਗਈ ਤੇ ਫਿਰ ਛੱਤ ਤੋਂ ਦੂਜੀ ਛੱਤ ਤੇ ਇਹ ਗਾਂ ਘੁੰਮਦੀ ਰਹੀ। ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ਕਲ ਨਾਲ ਹੇਠਾਂ ਉਤਾਰਿਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਧੜਾ ਧੜ ਵਾਇਰਲ ਹੋ ਰਹੀ ਹੈ। ਆਹ ਲੋ ਚੜ ਗਈ ਫਿਰ ਕੋਠੇ ਤੇ ਗਾਂ। ਪੰਜਾਬੀ ਦਾ ਇੱਕ ਅਖਾਣ ਹੈ ਕਿ ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜਾ ਦੇਂਗਾ, ਪਰ ਪਿੰਡ ਬੜਿੰਗ 'ਚ ਅੱਜ ਕੁਝ ਅਜਿਹਾ ਹੀ ਹੋਇਆ ਕਿ ਗਾਂ ਕੋਠੇ ਤੇ ਚੜ ਗਈ, ਜਿਸ ਨੂੰ ਕਾਫੀ ਮੁਸ਼ੱਕਤ ਉਪਰੰਤ ਉਤਾਰਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵਗ ਨਾਲ ਜਾ ਰਹੀ ਇਹ ਗਾਂ ਵਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਨਾਲ ਲੱਗੇ ਢੇਰ ਸਹਾਰੇ ਇੱਕ ਛੱਤ ਤੇ ਚੜ ਗਈ ਤੇ ਫਿਰ ਛੱਤ ਤੋਂ ਦੂਜੀ ਛੱਤ ਤੇ ਇਹ ਗਾਂ ਘੁੰਮਦੀ ਰਹੀ। ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ਕਲ ਨਾਲ ਹੇਠਾਂ ਉਤਾਰਿਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਧੜਾ ਧੜ ਵਾਇਰਲ ਹੋ ਰਹੀ ਹੈ। ਆਹ ਲੋ ਚੜ ਗਈ ਫਿਰ ਕੋਠੇ ਤੇ ਗਾਂ। ਪੰਜਾਬੀ ਦਾ ਇੱਕ ਅਖਾਣ ਹੈ ਕਿ ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜਾ ਦੇਂਗਾ, ਪਰ ਪਿੰਡ ਬੜਿੰਗ 'ਚ ਅੱਜ ਕੁਝ ਅਜਿਹਾ ਹੀ ਹੋਇਆ ਕਿ ਗਾਂ ਕੋਠੇ ਤੇ ਚੜ ਗਈ, ਜਿਸ ਨੂੰ ਕਾਫੀ ਮੁਸ਼ੱਕਤ ਉਪਰੰਤ ਉਤਾਰਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵਗ ਨਾਲ ਜਾ ਰਹੀ ਇਹ ਗਾਂ ਵਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਨਾਲ ਲੱਗੇ ਢੇਰ ਸਹਾਰੇ ਇੱਕ ਛੱਤ ਤੇ ਚੜ ਗਈ ਤੇ ਫਿਰ ਛੱਤ ਤੋਂ ਦੂਜੀ ਛੱਤ ਤੇ ਇਹ ਗਾਂ ਘੁੰਮਦੀ ਰਹੀ। ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ਕਲ ਨਾਲ ਹੇਠਾਂ ਉਤਾਰਿਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਧੜਾ ਧੜ ਵਾਇਰਲ ਹੋ ਰਹੀ ਹੈ।
ਆਹ ਲੋ ਚੜ ਗਈ ਫਿਰ ਕੋਠੇ ਤੇ ਗਾਂ। ਪੰਜਾਬੀ ਦਾ ਇੱਕ ਅਖਾਣ ਹੈ ਕਿ ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜਾ ਦੇਂਗਾ, ਪਰ ਪਿੰਡ ਬੜਿੰਗ 'ਚ ਅੱਜ ਕੁਝ ਅਜਿਹਾ ਹੀ ਹੋਇਆ ਕਿ ਗਾਂ ਕੋਠੇ ਤੇ ਚੜ ਗਈ, ਜਿਸ ਨੂੰ ਕਾਫੀ ਮੁਸ਼ੱਕਤ ਉਪਰੰਤ ਉਤਾਰਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵਗ ਨਾਲ ਜਾ ਰਹੀ ਇਹ ਗਾਂ ਵਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਨਾਲ ਲੱਗੇ ਢੇਰ ਸਹਾਰੇ ਇੱਕ ਛੱਤ ਤੇ ਚੜ ਗਈ ਤੇ ਫਿਰ ਛੱਤ ਤੋਂ ਦੂਜੀ ਛੱਤ ਤੇ ਇਹ ਗਾਂ ਘੁੰਮਦੀ ਰਹੀ। ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ਕਲ ਨਾਲ ਹੇਠਾਂ ਉਤਾਰਿਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਧੜਾ ਧੜ ਵਾਇਰਲ ਹੋ ਰਹੀ ਹੈ। ਆਹ ਲੋ ਚੜ ਗਈ ਫਿਰ ਕੋਠੇ ਤੇ ਗਾਂ। ਪੰਜਾਬੀ ਦਾ ਇੱਕ ਅਖਾਣ ਹੈ ਕਿ ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜਾ ਦੇਂਗਾ, ਪਰ ਪਿੰਡ ਬੜਿੰਗ 'ਚ ਅੱਜ ਕੁਝ ਅਜਿਹਾ ਹੀ ਹੋਇਆ ਕਿ ਗਾਂ ਕੋਠੇ ਤੇ ਚੜ ਗਈ, ਜਿਸ ਨੂੰ ਕਾਫੀ ਮੁਸ਼ੱਕਤ ਉਪਰੰਤ ਉਤਾਰਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵਗ ਨਾਲ ਜਾ ਰਹੀ ਇਹ ਗਾਂ ਵਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਨਾਲ ਲੱਗੇ ਢੇਰ ਸਹਾਰੇ ਇੱਕ ਛੱਤ ਤੇ ਚੜ ਗਈ ਤੇ ਫਿਰ ਛੱਤ ਤੋਂ ਦੂਜੀ ਛੱਤ ਤੇ ਇਹ ਗਾਂ ਘੁੰਮਦੀ ਰਹੀ। ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ਕਲ ਨਾਲ ਹੇਠਾਂ ਉਤਾਰਿਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਧੜਾ ਧੜ ਵਾਇਰਲ ਹੋ ਰਹੀ ਹੈ। ਆਹ ਲੋ ਚੜ ਗਈ ਫਿਰ ਕੋਠੇ ਤੇ ਗਾਂ। ਪੰਜਾਬੀ ਦਾ ਇੱਕ ਅਖਾਣ ਹੈ ਕਿ ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜਾ ਦੇਂਗਾ, ਪਰ ਪਿੰਡ ਬੜਿੰਗ 'ਚ ਅੱਜ ਕੁਝ ਅਜਿਹਾ ਹੀ ਹੋਇਆ ਕਿ ਗਾਂ ਕੋਠੇ ਤੇ ਚੜ ਗਈ, ਜਿਸ ਨੂੰ ਕਾਫੀ ਮੁਸ਼ੱਕਤ ਉਪਰੰਤ ਉਤਾਰਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵਗ ਨਾਲ ਜਾ ਰਹੀ ਇਹ ਗਾਂ ਵਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਨਾਲ ਲੱਗੇ ਢੇਰ ਸਹਾਰੇ ਇੱਕ ਛੱਤ ਤੇ ਚੜ ਗਈ ਤੇ ਫਿਰ ਛੱਤ ਤੋਂ ਦੂਜੀ ਛੱਤ ਤੇ ਇਹ ਗਾਂ ਘੁੰਮਦੀ ਰਹੀ। ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ਕਲ ਨਾਲ ਹੇਠਾਂ ਉਤਾਰਿਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਧੜਾ ਧੜ ਵਾਇਰਲ ਹੋ ਰਹੀ ਹੈ।